ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ YouTube ਵਾਲੇ ਵੀਰਾਂ ਨੂੰ ਤੇ ਗਰੁੱਪ ਵਾਲੇ ਵੀਰਾਂ ਨੂੰ। ਕਰਦੇ ਹਾਂ ਅੱਜ ਜ਼ਰੂਰੀ ਜ਼ਿੰਦਗੀ ਦੇ ਵਿੱਚ ਇਟਲੀ ਦੇ ਵਿੱਚ ਵਰਤੇ ਜਾਣ ਵਾਲੇ ਸ਼ਬਦਾਂ ਦੀ ਗੱਲਬਾਤ। ਜਿੱਦਾਂ ਸਵੇਰ ਦੀ ਨਮਸਤੇ ਆਪਾਂ ਸਤਿ ਸ਼੍ਰੀ ਅਕਾਲ, ਹੈਲੋ ਹਨਾ, ਜੋ ਵੀ, ਉਹਨੂੰ ਕਹਿੰਦੇ ਆ buongiorno। ਉੱਪਰ ਲਿਖਿਆ ਹੋਇਆ ਦੇਖੋ ਨਾਲ ਦੀ ਨਾਲ ਪੰਜਾਬੀ ਦੇ ਵਿੱਚ, ਸਵੇਰ ਦੀ ਨਮਸਤੇ buongiorno। ਸ਼ਾਮ ਦੀ ਨਮਸਤੇ ਜਾਂ ਸਤਿ ਸ਼੍ਰੀ ਅਕਾਲ ਨੂੰ ਕਹਿੰਦੇ ਆ buonasera। ਆ ਦੇਖੋ ਤੁਸੀਂ buonasera। ਤੇ ਜਿੱਦਾਂ ਕਹਿ ਦਿੰਦੇ ਆ ਅਲਵਿਦਾ ਵੀ ਚੰਗਾ, ਗੁੱਡ ਬਾਏ, ਉਹਨੂੰ ਕਹਿ ਦਿੰਦੇ arrivederci, arrivederci। Hello ਨੂੰ ਕਹਿ ਦਿੰਦੇ, ਤੁਹਾਨੂੰ ਪਤਾ ਹੀ ਹੈ ਸਭ ਨੂੰ, ਨਾਰਮਲ ਸ਼ਬਦ ਹੈ, ciao। ਅੰਦਰ ਆਓ, ਇਹਨੂੰ ਇਹਨਾਂ ਨੇ ਇੱਥੇ ਗਲਤ ਲਿਖਿਆ ਹੋਇਆ, vieni dentro, vieni dentro। ਤੇ ਚੱਲਦੇ ਰਹੋ, ਮਤਲਬ ਅੱਗੇ ਚੱਲੋ ਤੁਸੀਂ, vai avanti। Avanti ਦਾ ਮਤਲਬ ਹੁੰਦਾ ਅੱਗੇ। ਧੰਨਵਾਦ, grazie, ਤੁਹਾਨੂੰ ਪਤਾ ਹੀ ਹੈ। ਤੁਹਾਡਾ ਸਵਾਗਤ ਹੈ, ਜਿੱਦਾਂ welcome ਕਹਿ ਦਿੰਦੇ ਆਪਾਂ, ਉਹਨੂੰ ਕਹਿ ਦਿੰਦੇ prego। ਤੁਸੀਂ ਕਿਵੇਂ ਹੋ, ਮਤਲਬ ਕਿੱਦਾਂ ਹਾਲ ਚਾਲ ਤੁਹਾਡਾ, come sta, come stai, come va ਹਨਾ, ਦੋ ਤਿੰਨ ਸ਼ਬਦ ਮਤਲਬ ਸ਼ਬਦ ਬੋਲਣ ਦੇ। ਤੇ ਅਸੀਂ ਠੀਕ ਹਾਂ ਧੰਨਵਾਦ, ਅਤੇ ਤੁਸੀਂ ਕਿਵੇਂ ਹੋ, ਮਤਲਬ ਜਦੋਂ ਕਿਸੇ ਨੂੰ ਪੁੱਛਣਾ ਆਪਾਂ ਤਾਂ molto bene, grazie, anche lei, anche te, ਜਿੱਦਾਂ ਇਹਨੂੰ ਸ਼ਬਦ ਇਦਾਂ ਪ੍ਰੋਨਾਂਸ ਹੋ ਜਾਂਦਾ ਹੈ ਬੋਲਣ ਦੇ ਵਿੱਚ। ਤੇ ਜਦੋਂ ਕਿਸੇ ਨੇ ਕਹਿਣਾ ਮੈਂ ਠੀਕ ਹਾਂ, io sono bene, sono bene, ਠੀਕ ਹੈ ਜੀ, ਇਹ ਦੋਨੇ ਸ਼ਬਦ ਹੋ ਜਾਂਦੇ। ਤੇ ਜੇ ਕੋਈ ਕਹੇ ਵੀ ਬਹੁਤ ਹੀ ਸ਼ਾਨਦਾਰ, ਮਤਲਬ ਆਪਾਂ ਕਹਿਣਾ ਕਿਸੇ ਨੂੰ ਐਕਸੀਲੈਂਟ ਵੀ ਬਹੁਤ ਵਧੀਆ ਹੈ ਨਾ, ottimo, ਇਹਦਾ ਸ਼ਬਦ ਨਾਮ ਹੈ ottimo। ਤੇ ਇਦਾਂ ਹੀ ਹੋਰ ਆਪਾਂ ਛੋਟੇ ਛੋਟੇ ਕਿਤੋਂ ਕੱਢ ਕੇ ਵੀਡੀਓ ਲਿਆਉਂਦੇ ਰਹਾਂਗੇ। ਜਿਹੜੇ ਵੀਰ ਨਵੇਂ ਇਟਲੀ ਦੇ ਵਿੱਚ, ਉਹਨਾਂ ਵਾਸਤੇ ਵਧੀਆ ਹੈ। ਚੈਨਲ ਪਰ ਬਣੇ ਰਹੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਨਾਲੇ ਕਰਿਓ ਸ਼ੇਅਰ। ਓਕੇ।